ਜਿੰਨਾ ਚਿਰ ਲੋਕਾਂ ਵਿੱਚ ਜਾਗਰੂਕਤਾ ਨਹੀਂ ਹੁੰਦੀ, ਆਪਣੇ ਫਰਜ਼ ਨੂੰ ਨਹੀਂ ਪਛਾਣਦੇ, ਓਨਾ ਚਿਰ ਜਿਹੜੇ ਹੈਗੇ ਆ ਉਹ ਬਦਲਾਅ ਨਹੀਂ ਆ ਸਕਦਾ। ਸੋ ਇਹ ਬੁੱਢੇ ਦਰਿਆ ਦੇ ਕੰਢੇ ਤੇ ਭੂਖੜੀ ਪਿੰਡ ਹੈ ਤੁਹਾਡਾ, ਤੇ ਇਹ ਸਾਰੇ ਮੌਜੂਦਾ ਸਰਪੰਚ ਹੈ।
ਇਹ ਮੈਂ ਮੌਜੂਦਾ ਸਰਪੰਚ ਹਾਂ ਜੀ, ਇਹ ਮੇਰਾ ਦੋਸਤ ਨੇ ਜੀ ਪਿੰਡੋਂ।
ਦੋਸਤ ਆ, ਤੇ ਤੁਹਾਡਾ ਪਿੰਡ ਵੀ।
ਹਾਂਜੀ।
ਇਹਨਾਂ ਨੇ ਅੱਜ ਜਿਹੜਾ ਹੈਗਾ ਪਹਿਲਾਂ ਪਿੰਡ ਦਾ ਜਿਹੜਾ ਇਹਨਾਂ ਦਾ ਗੰਦਾ ਪਾਣੀ ਵੀ ਤੇ ਗੋਹਾ ਇੰਨਾ ਜ਼ਿਆਦਾ ਸੀਗਾ ਕਿ ਸਭ ਤੋਂ ਜ਼ਿਆਦਾ ਇਸ ਏਰੀਏ ਦੇ ਵਿੱਚੋਂ ਜੇ ਕਿਸੇ ਪਿੰਡ ਦਾ ਗੋਹਾ ਸੀਗਾ ਉਹ ਇਹਨਾਂ ਦੇ ਛੱਪੜ ਸੀ, ਉਹ ਕੱਢਿਆ। ਹੁਣ ਉੱਥੇ ਸੀਚੇਵਾਲ ਮਾਡਲ ਟੂ ਬਣ ਗਿਆ, ਉੱਥੇ ਹੁਣ ਸਾਫ਼ ਪਾਣੀ ਹੈ। ਕੱਲ ਵੀ ਤੁਸੀਂ ਦੇਖਿਆ ਸੀ ਇਸ ਪਿੰਡ ਦੇ ਵਿੱਚ। ਤੇ ਇਹਨਾਂ ਨੇ ਅੱਜ ਦੇਖੋ ਜਦੋਂ ਸਮਝ ਪੈਂਦੀ ਹੈ, ਅੱਜ ਇਹਨਾਂ ਨੇ ਫਿਰ ਇੱਕ ਮਤਾ ਪਾਇਆ ਪੰਚਾਇਤ ਦਾ ਦੋਵਾਂ ਪਿੰਡਾਂ ਦੇ ਵਿੱਚ ਕਿ ਕਿਸੇ ਨੇ ਵੀ ਜਿਹੜਾ ਹੈਗਾ ਪਟਾਕੇ ਨਹੀਂ ਚਲਾਉਣੇ, ਕਿਉਂਕਿ ਇਹਦੇ ਨਾਲ ਜਿਹੜਾ ਹੈਗਾ ਜਦੋਂ ਪਟਾਕੇ ਚੱਲਦੇ ਆ ਇੱਕ ਤਾਂ ਨਾਇਸ ਪੋਲੂਸ਼ਨ ਹੁੰਦਾ, ਦੂਸਰਾ ਏਅਰ ਪੋਲੂਸ਼ਨ ਹੁੰਦਾ, ਤੀਸਰਾ ਜਿਹੜੇ ਜਾਨਵਰ ਆ ਜਦੋਂ ਪਟਾਕੇ ਚੱਲਦੇ ਆ ਤੇ ਉਹਦੇ ਨਾਲ ਉਹਨਾਂ ਨੂੰ ਉਹ ਡਿਸਟਰਬ ਹੁੰਦੇ ਆ। ਸੋ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਉਸੇ ਨਾਲ ਦੀ ਨਾਲ ਪਿੰਡਾਂ ਦੇ ਵਿੱਚ ਮੈंने ਮਤਾ ਪਾਇਆ ਕਿ ਜੇ ਪਿੰਡ ਵਿੱਚ ਕੋਈ ਪਸ਼ੂ ਰੱਖੇ ਹੋਏ ਆ ਜਾਂ ਕੋਈ ਡੈਰੀ ਆ, ਉਹ ਗੋਹਾ ਜਿਹੜਾ ਹੈਗਾ ਉਹ ਨਾ ਜਿਹੜੀ ਹੈਗੀ ਆ ਪਿੰਡ ਦੇ ਜਿਹੜੇ ਹੈਗੇ ਆ ਸੀਵਰੇਜ ਜਾਂ ਨਾਲੀ ਦੇ ਵਿੱਚ ਉਹ ਨਹੀਂ ਪਾ ਸਕਦਾ। ਸੋ ਇਹਨਾਂ ਨੇ ਬਹੁਤ ਵਧੀਆ ਜਿਹੜਾ ਹੈਗਾ ਜਦੋਂ ਹਰ ਪਿੰਡ ਵਾਲੇ ਆਪਣੇ ਆਪਣੇ ਪਿੰਡ ਨੂੰ ਸੰਭਾਲਣ ਲੱਗ ਪਏ, ਜਦੋਂ ਇਹ ਸਾਰੇ ਬੁੱਢੇ ਦਰਿਆ ਦੇ ਕੰਢੇ ਜਿਹੜੇ ਵਿੱਚ ਗੰਦੇ ਪਾਣੀ ਪਾਉਣ ਵਾਲੇ ਉਹੀ ਪਿੰਡ ਇਹਦੇ ਰਾਖੇ ਬਣ ਗਏ, ਤੇ ਇਹ ਕੋਈ ਵੀ ਜਿਹੜਾ ਹੈਗਾ ਇਹਦੇ ਵਿੱਚ ਪ੍ਰਦੂਸ਼ਣ ਨਹੀਂ ਪਾਊਗਾ। ਸੋ ਤੁਹਾਨੂੰ ਅਸੀਂ ਬਹੁਤ ਬਹੁਤ ਤੁਹਾਡਾ ਸਰਪੰਚ ਸਾਹਿਬ ਧੰਨਵਾਦ ਕਰਦੇ ਹਾਂ, ਐਨਵਾਇਰਮੈਂਟ ਪ੍ਰਤੀ ਜਿਹੜੀ ਤੁਹਾਡੀ ਸੋਚ ਹੈ। ਤੇ ਇਹਨਾਂ ਦੇ ਪਿੰਡ ਜਿਹੜਾ ਹੈਗਾ ਵਿਸਾਖੀ ਵਾਲੇ ਦਿਨ ਅਖੰਡ ਪਾਠ ਦੇ ਭੋਗ ਵੀ ਪੈਣਗੇ ਤੇ ਉੱਥੇ ਜਿਹੜਾ ਹੈ ਬੁੱਢੇ ਦਰਿਆ ਦੇ ਦਰਸ਼ਨ ਤੇ ਇਸ਼ਨਾਨ ਦੋਨੋਂ ਚੀਜ਼ਾਂ ਮਿਲਣਗੀਆਂ। ਸੋ ਇਹ ਬੁੱਢੇ ਦਰਿਆ ਦੇ ਕੰਢੇ ਤੇ ਭੂਖੜੀ ਪਿੰਡ ਹੈ ਤੁਹਾਡਾ, ਤੇ ਇਹ ਸਾਰੇ ਮੌਜੂਦਾ ਸਰਪੰਚ ਹੈ।
ਇਹ ਮੈਂ ਮੌਜੂਦਾ ਸਰਪੰਚ ਹਾਂ ਜੀ, ਇਹ ਮੇਰਾ ਦੋਸਤ ਨੇ ਜੀ ਪਿੰਡੋਂ।
ਦੋਸਤ ਆ, ਤੇ ਤੁਹਾਡਾ ਪਿੰਡ ਵੀ।
ਹਾਂਜੀ।
ਇਹਨਾਂ ਨੇ ਅੱਜ ਜਿਹੜਾ ਹੈਗਾ ਪਹਿਲਾਂ ਪਿੰਡ ਦਾ ਜਿਹੜਾ ਇਹਨਾਂ ਦਾ ਗੰਦਾ ਪਾਣੀ ਵੀ ਤੇ ਗੋਹਾ ਇੰਨਾ ਜ਼ਿਆਦਾ ਸੀਗਾ ਕਿ ਸਭ ਤੋਂ ਜ਼ਿਆਦਾ ਇਸ ਏਰੀਏ ਦੇ ਵਿੱਚੋਂ ਜੇ ਕਿਸੇ ਪਿੰਡ ਦਾ ਗੋਹਾ ਸੀਗਾ ਉਹ ਇਹਨਾਂ ਦੇ ਛੱਪੜ ਸੀ, ਉਹ ਕੱਢਿਆ। ਹੁਣ ਉੱਥੇ ਸੀਚੇਵਾਲ ਮਾਡਲ ਟੂ ਬਣ ਗਿਆ, ਉੱਥੇ ਹੁਣ ਸਾਫ਼ ਪਾਣੀ ਹੈ। ਕੱਲ ਵੀ ਤੁਸੀਂ ਦੇਖਿਆ ਸੀ ਇਸ ਪਿੰਡ ਦੇ ਵਿੱਚ। ਤੇ ਇਹਨਾਂ ਨੇ ਅੱਜ ਦੇਖੋ ਜਦੋਂ ਸਮਝ ਪੈਂਦੀ ਹੈ, ਅੱਜ ਇਹਨਾਂ ਨੇ ਫਿਰ ਇੱਕ ਮਤਾ ਪਾਇਆ ਪੰਚਾਇਤ ਦਾ ਦੋਵਾਂ ਪਿੰਡਾਂ ਦੇ ਵਿੱਚ ਕਿ ਕਿਸੇ ਨੇ ਵੀ ਜਿਹੜਾ ਹੈਗਾ ਪਟਾਕੇ ਨਹੀਂ ਚਲਾਉਣੇ, ਕਿਉਂਕਿ ਇਹਦੇ ਨਾਲ ਜਿਹੜਾ ਹੈਗਾ ਜਦੋਂ ਪਟਾਕੇ ਚੱਲਦੇ ਆ ਇੱਕ ਤਾਂ ਨਾਇਸ ਪੋਲੂਸ਼ਨ ਹੁੰਦਾ, ਦੂਸਰਾ ਏਅਰ ਪੋਲੂਸ਼ਨ ਹੁੰਦਾ, ਤੀਸਰਾ ਜਿਹੜੇ ਅਹ, ਜਾਨਵਰ ਆ ਜਦੋਂ ਪਟਾਕੇ ਚੱਲਦੇ ਆ ਤੇ ਉਹਦੇ ਨਾਲ ਉਹਨਾਂ ਨੂੰ ਉਹ ਡਿਸਟਰਬ ਹੁੰਦੇ ਆ। ਸੋ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਉਸੇ ਨਾਲ ਦੀ ਨਾਲ ਪਿੰਡਾਂ ਦੇ ਵਿੱਚ ਮੈंने ਮਤਾ ਪਾਇਆ ਕਿ ਜੇ ਪਿੰਡ ਵਿੱਚ ਕੋਈ ਪ- ਪਸ਼ੂ ਰੱਖੇ ਹੋਏ ਆ ਜਾਂ ਕੋਈ ਡੈਰੀ ਆ, ਉਹ ਦ- ਗੋਹਾ ਜਿਹੜਾ ਹੈਗਾ ਉਹ ਉਹ ਨਾ ਜਿਹੜੀ ਹੈਗੀ ਆ ਅਹ, ਪਿੰਡ ਦੇ ਜਿਹੜੇ ਹੈਗੇ ਆ ਸੀਵਰੇਜ ਜਾਂ ਨਾਲੀ ਦੇ ਵਿੱਚ ਉਹ ਨਹੀਂ ਪਾ ਸਕਦਾ। ਸੋ ਇਹਨਾਂ ਨੇ ਬਹੁਤ ਵਧੀਆ ਜਿਹੜਾ ਹੈਗਾ, ਜਦੋਂ ਹਰ ਪਿੰਡ ਵਾਲੇ ਆਪਣੇ ਆਪਣੇ ਪਿੰਡ ਨੂੰ ਸੰਭਾਲਣ ਲੱਗ ਪਏ, ਜਦੋਂ ਇਹ ਸਾਰੇ ਬੁੱਢੇ ਦਰਿਆ ਦੇ ਕੰਢੇ ਜਿਹੜੇ ਵਿੱਚ ਗੰਦੇ ਪਾਣੀ ਪਾਉਣ ਵਾਲੇ ਉਹੀ ਪਿੰਡ ਇਹਦੇ ਰਾਖੇ ਬਣ ਗਏ, ਤੇ ਇਹ ਕੋਈ ਵੀ ਜਿਹੜਾ ਹੈਗਾ ਇਹਦੇ ਵਿੱਚ ਪ੍ਰਦੂਸ਼ਣ ਨਹੀਂ ਪਾਊਗਾ। ਸੋ ਤੁਹਾਨੂੰ ਅਸੀਂ ਬਹੁਤ ਬਹੁਤ ਤੁਹਾਡਾ ਸਰਪੰਚ ਸਾਹਿਬ ਧੰਨਵਾਦ ਕਰਦੇ ਹਾਂ, ਐਨਵਾਇਰਮੈਂਟ ਪ੍ਰਤੀ ਜਿਹੜੀ ਤੁਹਾਡੀ ਸੋਚ ਹੈ। ਤੇ ਇਹਨਾਂ ਦੇ ਪਿੰਡ ਜਿਹੜਾ ਹੈਗਾ ਵਿਸਾਖੀ ਵਾਲੇ ਦਿਨ ਅਖੰਡ ਪਾਠ ਦੇ ਭੋਗ ਵੀ ਪੈਣਗੇ ਤੇ ਉੱਥੇ ਜਿਹੜਾ ਹੈ ਬੁੱਢੇ ਦਰਿਆ ਦੇ ਦਰਸ਼ਨ ਤੇ ਇਸ਼ਨਾਨ ਦੋਨੋਂ ਚੀਜ਼ਾਂ ਮਿਲਣਗੀਆਂ। ਜ਼ਰੂਰ ਜਿਹੜਾ ਹੈਗਾ ਪਿੰਡ ਭੂੰਦੜੀ ਭੂਖੜੀ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ।
ਭੂਖੜੀ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ।